ਆ ਤਾਂ ਜਾਂਦੇ ਨੇ ਵੀ ਬਾਅਦ ਚ ਕੋਈ ਆਉਂਦਾ ਨਹੀਂ, ਤਾਂ ਮੈਂ ਚੈੱਕ ਲੈ ਕੇ ਆਉਣਾ ਤੁਹਾਡੇ ਵਾਸਤੇ। ਤੁਸੀਂ ਇਹ ਕਿਉਂ ਕਹਿੰਦੇ ਨਹੀਂ ਆਉਣਾ? ਮੈਂ ਤਾਂ ਤੁਸੀਂ ਇਹ ਕਹੋ ਕਿ ਚੈੱਕ ਲੈ ਕੇ ਆਇਓ। ਹਮੇਸ਼ਾ ਪੋਜ਼ਿਟਿਵ ਗੱਲ ਕਰਨੀ ਚਲੋ ਕਿ ਮੈਨੂੰ ਮੌਕਾ ਦਿਓ। ਤੇ ਜਿਹੜੀ ਗੱਲ ਪ੍ਰਧਾਨ ਜੀ ਨੇ ਵੀ ਕੀਤੀ, ਹੰਸਰਾਜ ਸਾਹਿਬ ਨੇ ਵੀ ਕੀਤੀ, ਇਹ ਪੋਸਟਰ, ਇਹ ਬੈਨਰ, ਇਹ ਇੰਨਾ ਕੰਮ ਨਹੀਂ ਕਰ ਸਕਦੇ, ਸਾਡੀਆਂ ਸਪੀਚਾਂ ਇੰਨਾ ਕੰਮ ਨਹੀਂ ਕਰ ਸਕਦੀਆਂ ਜਿਹੜੀ ਤੁਹਾਡੀ ਵਨ ਲਾਈਨਰ ਕਿ ਯਾਰ ਜੀਤ ਮਹਿੰਦਰ ਚੰਗਾ ਬੰਦਾ ਹੈ, ਕੀ ਮੌਕਾ ਦੇ। ਤੁਹਾਡੇ ਮੇਰੇ ਖਿਆਲ 'ਚ ਕੀ ਲੱਗਦਾ ਕਿ ਕੌਣ ਚੰਗਾ ਉਮੀਦਵਾਰ ਹੈ? ਛੋਟੀ ਜਿਹੀ ਗੱਲ ਤੁਹਾਡੀ ਕੀਤੀ ਬਚਾਉਣ ਵਾਸਤੇ। ਮੇਰਾ ਖਿਆਲ ਹੈ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ। ਮੈਂ ਤਾਂ ਇੱਕ ਤੁਹਾਡੇ ਕੋਲ ਰਿਕੁਐਸਟ ਹੀ ਕਰ ਸਕਦਾ ਕਿ ਮੈਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ।
ਸਰ ਅੱਜ
ਸਿੱਧੂ ਸਾਹਿਬ, ਅੱਜ ਬਾਰ ਦੇ ਵਿੱਚ ਆਏ ਹੋ, ਕਿਵੇਂ ਜੇ ਲੱਗਿਆ?
ਦੇਖੋ ਜੀ, ਅੱਜ ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਾਨਸਾ ਦੇ ਇਨਵਾਈਟ ਤੇ ਇਹਨਾਂ ਦੇ ਬਾਰ ਚ ਆ ਕੇ ਮੈਂ ਸਮੁੱਚੀ ਲਾਇਰ ਫਰਟਰਨਿਟੀ ਨੂੰ ਐਡਰੈਸ ਕਰਕੇ ਬੇਨਤੀਆਂ ਕੀਤੀਆਂ ਨੇ ਕਿ ਤੁਸੀਂ ਇੱਕ ਸੈਕਸ਼ਨ ਆਫ the society ਹੋ ਜਿਨ੍ਹਾਂ ਕੋਲੇ ਬਹੁਤ ਵਾਸਟ ਲੋਕ ਪਹੁੰਚਦੇ ਨੇ, ਤੇ ਆਪਦੀ ਗੱਲ ਮੈਂ ਇਹਨਾਂ ਕੋਲੇ ਰੱਖੀ ਹੈ ਕਿ ਬਈ ਅੱਜ ਲੋੜ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੋ ਦਿੱਲੀ ਦਾ ਇਲੈਕਸ਼ਨ ਹੋ ਰਿਹਾ ਲੋਕ ਸਭਾ ਦਾ, ਉਹਦੇ ਵਿੱਚ ਜੋ ਵੱਡੇ ਫੈਸਲੇ ਦਿੱਲੀ ਦੀ ਸਰਕਾਰਾਂ ਨੇ ਲੈਣਾ ਹੈ, ਜਿਹਦਾ ਅਸਰ ਸਮੁੱਚੇ ਦੇਸ਼ ਤੇ ਖਾਸ ਕਰਕੇ ਪੰਜਾਬ ਦੇ ਸੂਬੇ ਤੇ ਪਏਗਾ, ਉਸ ਬਾਰੇ ਸੋਚਣ ਦੀ ਲੋੜ ਹੈ ਕਿ ਜੇ ਬੀਜੇਪੀ ਸਰਕਾਰ ਦਿੱਲੀ ਵਿੱਚ ਅੱਜ ਟੂ ਥਰਡ ਮੈਜੋਰਿਟੀ ਲੈ ਜਾਂਦੀ ਹੈ, ਕੀ ਕਨਸਟੀਟਿਊਸ਼ਨ ਤਾਂ ਨਹੀਂ ਬਦਲਿਆ ਜਾਏਗਾ? ਅੱਜ ਆਪਾਂ ਨੂੰ ਡੈਮੋਕ੍ਰੇਸੀ ਬਚਾਉਣ ਦੀ ਲੋੜ ਹੈ। ਮੈਂ ਇਹ ਆਪਦੀਆਂ ਗੱਲਾਂ ਵਕੀਲ ਸਾਹਿਬਾਨ ਕੋਲੇ ਰੱਖੀਆਂ ਤੇ ਮੈਂ ਉਮੀਦ ਕਰਦਾ ਕਿ ਜਿੰਨੀ ਵੀ ਲਾਇਰਸ ਨੇ, ਵਕੀਲ ਫਰਟਰਨਿਟੀ ਹੈ, ਮੈਨੂੰ ਦਿਲੋਂ ਸਪੋਰਟ ਕਰਕੇ ਇਸ ਇਲੈਕਸ਼ਨ ਵਿੱਚ ਮੇਰੀ ਮਦਦ ਕਰਨਗੇ ਤੇ ਬਹੁਤ ਅੱਛਾ ਹੁੰਗਾਰਾ ਮਿਲਿਆ ਤੇ ਆਮ ਕੌਨਫੀਡੈਂਟ ਕਿ ਮੇਰੇ ਨਾਲ ਇਹ ਇਸ ਇਲੈਕਸ਼ਨ 'ਚ ਮਦਦ ਕਰਕੇ ਮੈਨੂੰ ਜਿੱਤ ਪ੍ਰਾਪਤ ਕਰਾਉਣਗੇ।
ਸਿੱਧੂ ਸਾਹਿਬ, ਤੁਸੀਂ ਸਾਰੀ ਕਾਂਗਰਸ ਇੱਕ ਮੰਚ ਤੇ ਇਕੱਠੀ ਕੀਤੀ ਹੈ ਤੇ ਆ- ਆ ਪਿੰਡਾਂ ਦੇ ਵਿੱਚ ਵੀ ਤੁਸੀਂ ਚੱਕਰ ਲਾ ਰਹੇ ਹੋ, ਕਿਹੋ ਜਿਹਾ ਰਿਸਪਾਂਸ?
ਬਹੁਤ ਅੱਛਾ ਮਾਹੌਲ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ। ਪੱਚੀ ਦਿਨ ਹੋ ਗਏ ਸਾਨੂੰ ਲਗਾਤਾਰ ਕੈਂਪੇਨ ਕਰਦਿਆਂ ਨੂੰ, ਦਿਨ ਪਰ ਦਿਨ ਇੰਪਰੂਵਮੈਂਟ ਹੋ ਰਹੀ ਹੈ ਤੇ ਹਲੇ ਪੰਦਰਾਂ ਦਿਨ ਪਏ ਨੇ। ਮੈਨੂੰ ਲੱਗਦਾ ਵੀਹ ਤਰੀਕ ਤੋਂ ਬਾਅਦ ਇੱਕ ਇਹੋ ਜਿਹੀ ਹਵਾ ਤੇ ਵੇਵ ਚੱਲੇਗੀ ਜਿਹੜੀ ਕਿ ਸਾਡੇ ਤੇ ਕਾਂਗਰਸ ਦੇ ਪੱਖ 'ਚ ਹੋਏਗੀ ਤੇ ਅੱਛੇ ਮਾਰਜਨ ਨਾਲ ਅਸੀਂ ਲੋਕਾਂ ਦੀ ਮਦਦ ਨਾਲ, ਲੋਕਾਂ ਦੀ ਸਪੋਰਟ ਨਾਲ ਅਸੀਂ ਬਠਿੰਡਾ ਲੋਕ ਸਭਾ ਦੀ ਸੀਟ ਕਾਂਗਰਸ ਨੂੰ ਜਿੱਤ ਕੇ ਦੇਵਾਂਗੇ। Thank you.
ਆਪਣੇ ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਵੀ ਮੈਂ ਚੌਥੀ ਵਾਰ ਖੜੀ ਹੋਈ ਆ, ਨਿਮਾਣੀ ਜਿਹੀ ਆ, ਵੀ ਉਹਨੂੰ ਵੋਟ ਦੁਬਾਰੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਲੋਕੀ ਇਹ ਰਿਗਰੈਟ ਕਰ ਰਹੇ ਤਿੰਨ ਵਾਰ ਪਹਿਲਾਂ ਪਾ ਕਿਉਂ ਦਿੱਤੀ, ਚੌਥੀ ਚੌਥੀ ਵਾਰ ਤਾਂ ਸੁਪਨਾ ਹੀ ਹੈ। Thank you.